ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਪਿੰਡ ਮੱਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਬੱਬੂ ਦੇ ਘਰੋਂ ਇੱਕ ਆਪਾਂ ਚੰਗੇ ਦੁੱਧ ਵਾਲੀ ਮੱਝ ਦਿਖਾ ਰਹੇ ਆ। ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਜੇ ਕੱਦ ਕਾਠ ਦੀ ਗੱਲ ਕਰੀਏ ਤਾਂ ਵਧੀਆ ਕੱਦ ਕਾਠ ਆ, ਕੋਈ ਬਹੁਤਾ ਛੋਟਾ ਨਹੀਂ, ਗੋਲ ਸਿੰਗ ਆ। ਥੋੜਾ ਜਿਹਾ ਕੈਮਰੇ ਤੋਂ ਮਿੱਤਰੋ ਜ਼ਰੂਰ ਡਰਦੀ ਆ। ਹੌਲੀ ਜਿਹੀ, ਹੌਲੀ ਹੌਲੀ, ਸੱਟ ਨਾ ਖਾ ਲੇ। ਤਾਂ ਕਰਕੇ ਆਪਾਂ ਤੁਹਾਨੂੰ ਇੱਕ ਵਾਰੀ ਦੁਬਾਰੇ ਫੇਰ ਤੋਰ ਕੇ ਦਿਖਾਵਾਂਗੇ। ਪਹਿਲਾਂ ਥਣ ਲੇਵੇ ਦੀ ਖੜਾ ਲਓ ਜੀ ਇੱਥੇ। ਥਣ ਲੇਵੇ ਦੀ ਬਣਤਰ ਮਿੱਤਰੋ ਬਹੁਤ ਚੰਗੀ ਸਾਫ਼ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਬਹੁਤ ਚੰਗਾ ਕੱਢਿਆ ਵਾ। ਹੱਕ 'ਚ ਮਾੜਾ ਜਿਹਾ। ਤੇ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ, ਫਿਰ ਆਪਾਂ ਇੱਕ ਵਾਰੀ ਤੋਰ ਕੇ ਦਿਖਾਵਾਂਗੇ। ਬੰਦ ਜੀ ਕਰਾਂ ਮਾੜਾ, ਬੰਦ ਦਿਓ ਥੋੜਾ ਜਿਹਾ। ਫਿਰ ਆਪਾਂ ਕਹਿੰਦੇ ਵੀ ਕੈਮਰੇ ਤੋਂ ਕੋਈ ਕੋਈ ਪਸ਼ੂ ਡਰਦਾ ਹੁੰਦਾ ਤੇ ਚੰਗਾ ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਦਾ ਕੱਢਿਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਪਹਿਲਾਂ ਤਾਂ?
ਠੀਕ ਹੈ ਜੀ।
ਠੀਕ ਹੈ ਸਿਹਤਾਂ?
ਹਾਂ ਬਾਈ ਜੀ।
ਆਪਣਾ ਪਿੰਡ ਹੈਗਾ ਮੱਲਾ, ਹਨਾ?
ਮੱਲਾ ਪਿੰਡ ਜੀ।
ਇਹ ਘਰ ਤੁਹਾਡਾ ਕਿੱਥੇ ਜੀ ਆ ਪਿੰਡ ਦੇ?
ਇਹ ਦਾਣਾ ਮੰਡੀ ਦੇ ਰਾਹ ਤੇ ਜੀ।
ਦਾਣਾ ਮੰਡੀ ਵਾਲੇ ਰਾਹ ਤੇ?
ਹਾਂਜੀ, ਦਾਣਾ ਮੰਡੀ।
ਮੂਹਰੇ ਦਾਣਾ ਮੰਡੀ ਆਉਂਦੀ ਆ।
ਹਾਂਜੀ ਹਾਂਜੀ।
ਠੀਕ ਹੈ। ਇਹ ਸੂਆ ਇਹਦਾ ਮੱਝ ਦਾ ਜੀ?
ਸੂਆ ਤੀਜਾ ਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ 18 8 ਭਾਦੋ ਨੂੰ ਸੌਰੀ ਦਿਨ ਪੂਰੇ ਹੈ ਜੀ।
5 ਕੁ ਦਿਨ ਰਹਿੰਦੇ ਆ।
ਹਾਂਜੀ, ਉੱਤੇ ਵੀ ਲੈ ਜਾਣੀ, ਇੱਕ ਦੋ ਦਿਨ ਲੋਕ ਉੱਤੇ ਲੈ।
ਦੁੱਧ ਕਿੰਨਾ ਕੁ ਕੱਢਿਆ ਵਾ?
ਦੁੱਧ ਜੀ 15-16 ਲੀਟਰ ਆਪਣਾ ਚੋਇਆ ਹੋਇਆ, ਕਹਿਣ ਦਾ ਨਹੀਂ ਜੀ, ਚੋਇਆ ਹੋਇਆ ਜੀ।
ਓਕੇ।
ਹਾਂਜੀ।
ਟੀਕੇ ਬਾਰੇ ਜਾਣਕਾਰੀ?
ਟੀਕਾ ਆਪਣੇ ਸਰਕਾਰੀ ਡਾਕਟਰ ਤੋਂ ਭਰਾਇਆ ਜੀ, ਵਧੀਆ ਮੋਹਰਾ ਨਸਲ ਦਾ ਟੀਕਾ ਭਰਾਇਆ ਜੀ।
ਓਕੇ, 15-16 ਲੀਟਰ ਦੁੱਧ, ਟੀਕਾ ਸਰਕਾਰੀ ਲੱਗਿਆ। ਰੇਟ ਕੀ ਕਰਤਾ ਜੀ?
ਰੇਟ ਜੀ 1.35 ਦੇ ਦੇਂਗੇ।
1.35 ਦੀ। ਤੇ ਕਿੰਨਾ ਕੁ ਚਿਰ ਮਿਲਦੀ ਆ ਸੂ ਕੇ ਬਣ ਕੇ?
ਸੂਣ ਤੋਂ ਵੀਰੇ ਤੁਸੀਂ ਯਕੀਨ ਮੰਨੋ ਵੀ ਇਹ 3 ਮਹੀਨੇ 2.5 ਮਹੀਨੇ ਪਹਿਲਾਂ ਡਰਾਈ ਬੰਦ ਕਰ ਦਿੰਦੇ ਤੁਸੀਂ।
ਦੁੱਧ ਛੱਡਣੀ ਪੈਂਦੀ ਆ।
ਹਾਂਜੀ ਹਾਂਜੀ।
ਓਕੇ, ਸੋ 3-2.5 ਮਹੀਨੇ ਬਾਈ ਕਹਿੰਦਾ ਪਹਿਲਾਂ ਦੁੱਧੋਂ ਛੱਡਣੀ ਪੈਂਦੀ ਆ। ਫਿਕਸ ਹਵਾਨੇ ਦੀ ਹੈ, ਕੱਲਾ ਕੱਲਾ ਮਿੱਤਰੋ ਥਣ ਹੈ ਤੇ ਥਣਾਂ ਦਾ ਗੈਪ ਸਾਈਜ਼ ਫੁੱਲ ਚੰਗਾ। ਤੇ ਇੱਕ ਵਾਰੀ ਦੁਬਾਰੇ ਫੇਰ ਮਾੜੀ ਜਿਹੀ ਝਲਕ ਤੋਰ ਕੇ ਦਿਖਾਉਣੇ ਆ, ਦੂਰੋਂ ਹੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਕਿਉਂਕਿ ਪਸ਼ੂ ਕਈ ਵਾਰ ਮਿੱਤਰੋ ਸੂਣ ਵਾਲਾ ਕਈ ਵਾਰ ਸੱਟ ਫੇਟ ਖਾ ਲੈਂਦਾ ਤੇ ਕਿਉਂਕਿ ਹਰ ਭਰਾ ਦੇ ਘਰੇ ਫਰਸ਼ ਲੱਗੀ ਆ, ਕਈ ਵਾਰ ਫਰਸ਼ ਤੇ ਮਿੱਤਰੋ ਤਿਲਕ ਜਾਂਦਾ। ਕੋਈ ਨਹੀਂ, ਚਲੋ ਚਲੋ।
ਖੇਚ ਕਰਨਾ।
ਹਾਂ, ਚਲੋ ਚਲੋ। ਚੱਕ ਪੱਖਾ ਮੋੜ ਲੈ ਜੀ, ਬਸ ਬੰਦ ਦੇ, ਬਸ ਆ ਕਰਦੇ ਪੱਖਾ ਪਾਸੇ ਕਰ ਦੇ, ਪਾਸੇ ਹੋ ਜਾ ਮੁੰਡਾ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਚੰਗੇ ਤੋਂ ਚੰਗਾ ਪਸ਼ੂ ਆਪਾਂ ਵੀਡੀਓ ਦੇ ਵਿੱਚ ਲਿਆ ਰਹੇ ਹਾਂ, ਵਾਜਬ ਰੇਟ ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਫਿਰ ਆਪਾਂ ਕਹਿਣਾ ਵੀ 15-16 ਲੀਟਰ ਇਹਨੇ ਦੂਜੇ ਸੂਏ ਦਾ ਦੁੱਧ ਕੱਢਿਆ ਵਾ, ਤੀਜੇ ਸੂਏ ਸੂਣਾ, 5-4 ਦਿਨ ਸੂਣ ਦੇ ਵਿੱਚ ਬਾਕੀ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਸਾਰੇ ਵੀਰਾਂ ਦਾ ਧੰਨਵਾਦ।